ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਠੀਕ ਠਾਕ ਹੋ? ਹੋਰ ਸੁਣਾਓ ਜੀ ਕਿੱਦਾਂ? ਲਓ ਜੀ, ਅੱਜ ਗੁਰਮਨਦੀਪ ਦਾ ਸੀਗਾ ਜਨਮ ਦਿਨ, ਸੀਗਾ ਕੱਲ੍ਹ। ਕੱਲ੍ਹ ਬੰਦਾ ਹੋ ਗਿਆ ਡਾਊਨ, ਉਹਦੇ ਕਰਕੇ ਫਿਰ ਅੱਜ ਮਨਾਇਆ ਜਾਊ ਇਹਦਾ ਜਨਮ ਦਿਨ। ਉੱਧਰੋਂ ਟਾਈਮ ਦੀ ਸ਼ਾਰਟੇਜ ਆ। ਤੇ ਚਲੋ ਜੀ, ਮਿਲਾਉਣਾ ਤੁਹਾਨੂੰ ਇਹਨਾਂ ਨੂੰ। ਲਓ ਜੀ, ਚਲੋ ਸਕੂਲ ਦੀਆਂ ਤਿਆਰੀਆਂ ਨੇ ਇਹਨਾਂ ਦੀਆਂ।
ਸ਼ਾਇਦ ਰਜਨੀਸ਼ ਦੀ ਤੁਸੀਂ ਇੱਕ ਕਿਤਾਬ ਪੜ੍ਹੀ ਹੋਵੇ, ਉਹਦੀ ਕਿਤਾਬ ਹੈ।
ਮੰਮੀ ਉੱਧਰ ਬਹਿ ਗਈ ਸਾਈਡ ਤੇ।
ਮਾੜੀਆਂ ਗੱਲਾਂ ਆਪਾਂ ਹਰ ਬੰਦੇ ਬਾਰੇ ਬਹੁਤ ਜ਼ਿਆਦਾ ਇਕੱਠੀਆਂ ਕਰਦੇ ਹਾਂ। ਤਕਰੀਬਨ ਜਿੰਨਾ ਡਾਟਾ ਸਾਡੇ ਕੋਲ ਗੂਗਲ ਵਾਂਗੂ ਨਾ, ਸਾਰਾ ਮਾੜਾ ਹੀ। ਚੰਗੀ ਚੰਗੀ ਗੱਲ ਕੋਈ ਕੋਈ ਕਿਤੇ ਕਿਤੇ ਗੁਣਾਂ ਦੇ ਵਾਸਤੇ ਹੋ ਕੇ ਕਦੇ ਉਹ ਵੀ ਲੈ ਲਿਆ ਕਰੋ। ਉਹਨੇ ਇੱਕ ਓੰਕਾਰ ਜਪਜੀ ਸਾਹਿਬ ਦੇ ਅਰਥਾਂ ਦੀ ਇੱਕ ਕਿਤਾਬ ਲਿਖੀ ਹੈ।
ਤੁਸੀਂ ਚੈੱਕ ਕਰ ਲੈਣਗੇ ਪਹਿਲਾਂ ਤੇ ਚਲਾ ਲਿਓ, ਲਾ ਲੈਣਗੇ।
ਉਹਨੇ ਸਭ ਤੋਂ ਵੱਡੀ ਵਡਿਆਈ ਗੁਰੂ ਨਾਨਕ ਦੀ ਇਹ ਲਿਖੀ ਹੈ ਕਿ ਮਾਂ ਬਾਪ ਨੂੰ ਇੱਕ ਗੱਲ ਤੇ ਜਾ ਕੇ ਕਦੇ ਵੀ ਮਹਾਰਾਜ ਨੇ ਨਹੀਂ ਸੀ ਕਿਹਾ ਵੀ ਮੇਰਾ ਵਿਆਹ ਨਾ ਕਰਿਓ, ਮੇਰੇ ਲਈ ਕੋਈ ਲੜਕੀ ਨਾ ਲੱਭਿਓ ਜੀ, ਮੈਂ ਵਿਆਹ ਨਹੀਂ ਜੇ ਕਰਨਾ।
ਹਾਂ, ਪੀ ਲਿਓ ਹੁਣ ਆਈ ਕਰਕੇ ਸਾਈਡ ਚਲਾ ਲਾਂਗੇ, ਚੰਗਾ। ਚਲੋ।
ਲਓ ਜੀ,
ਖਵਾਓ ਫਟਾਫਟ ਮੂਰੇ ਨੂੰ ਕਰ ਮਾੜਾ।
ਪੜ੍ਹਾਈ ਤੇ, ਖੇਤੀਬਾੜੀ ਤੇ, ਮਾਲ ਡੰਗਰ ਚਾਰਨ
ਨਵਾਂ ਜਦੋਂ ਪਰੇ ਹੋ।
ਮੂਹਰੇ ਇੱਕ ਪਾਸੇ।
ਤੇ, ਖਰਾ ਸੌਦਾ ਕਰਨ ਤੇ, ਬੜੀਆਂ ਗੱਲਾਂ ਤੇ ਪਿਤਾ ਜੀ ਨੂੰ ਹੋ ਸਕਦਾ ਹੈ ਕਿ ਕੋਈ ਇਤਰਾਜ਼ ਰਿਹਾ ਹੋਵੇ, ਪਰ ਜਦੋਂ ਮਾਂ ਪਿਓ ਨੇ ਕਿਹਾ ਵੀ ਵਿਆਹ ਕਰਨਾ ਹੈ, ਗੁਰੂ
ਤੁਸੀਂ ਬੈਠੋ ਦੋਨੇ ਭੈਣਾਂ, ਦੋਨੇ ਭੈਣਾਂ ਬਹਿ ਜਾਓ, ਜੋ ਤੂੰ ਵੀ ਬਹਿ ਜਾ।
ਲਓ ਜੀ,
ਸਾਹਿਬ ਨੇ ਬਿਲਕੁਲ ਨਹੀਂ ਕਿਹਾ ਵੀ ਵਿਆਹ ਦੀ ਕੀ ਲੋੜ ਹੈ।
ਚਲੋ, happy birthday
Happy birthday to you.
ਅੱਜ ਸਾਡੇ ਬੱਚੇ, ਮੈਨੂੰ ਨਹੀਂ ਸਮਝ ਆਈ ਵੀ ਆਪਾਂ ਕਿਆ ਕੀ ਨੇ ਸਿੱਖਾਂ ਨੂੰ, ਸਾਡੇ ਬੱਚੇ ਕਿੱਥੋਂ ਮਰਨ ਲੱਗ ਗਏ ਨੇ?
Happy birthday to you. Happy birthday, happy birthday, happy birthday to you.
ਪਹਿਲਾਂ ਕਹਿੰਦੇ ਜੀ ਵਿਆਹ ਦੀ ਕੀ ਲੋੜ ਹੈ, ਫਿਰ ਕਹਿੰਦੇ ਜੀ ਬੱਚਿਆਂ ਦੀ ਕੀ ਲੋੜ ਹੈ।
ਬਸ ਜੀ, ਦੋ ਕੁ ਮਿੰਟ 'ਚ ਹੀ ਹੋ ਜਾਣਾ ਹੈਪੀ ਬਰਥਡੇ ਹੁਣ। ਟਾਈਮ ਪੂਰਾ ਪੂਰਾ ਸਾਰਿਆਂ ਕੋਲੇ।
ਹੁਣ ਧਰਮ ਕਹਿੰਦੇ ਕਿਸ ਨੂੰ ਨੇ?
ਕੱਟ ਲਾ।
ਲੈ ਤੈਨੂੰ ਉਹ ਐ ਕਹਿੰਦੇ ਕਹਿੰਦੀ ਕੱਟ ਲਾ।
ਤੁਸੀਂ ਜਿਹੜੀਆਂ ਦੁਨੀਆ ਭਰ ਦੀਆਂ ਕਾਨਫਰੰਸ ਹੁੰਦੀਆਂ ਨੇ, ਉੱਥੇ ਕੀ ਹੈ? ਉਹਨੂੰ ਕਹਿੰਦੇ ਨੇ ਵਰਲਡ ਇੰਟਰਫੇਥ। ਧਰਮ ਹੈ ਹੀ ਵਿਸ਼ਵਾਸ। ਜਿੱਥੇ ਬੈਠੇ ਇੱਥੇ ਵੀ ਇਹੋ ਹੀ ਹੈ ਕਿ ਬੀਸ ਵਿਸਵੇ ਗੁਰ
ਤੁਹਾਡੀ ਮਾਂ
ਲਓ ਜੀ, ਹੋ ਗਿਆ ਹੈਪੀ ਬਰਥਡੇ।
ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ।
Happy birthday.
ਇੱਧਰ ਮੂੰਹ ਕਰੋ।
ਵਿਸ਼ਵਾਸ ਤੇ ਹੈ, ਜੇ ਤੁਹਾਨੂੰ ਸੌ ਪਰਸੈਂਟ, ਸੌ ਪ੍ਰਤੀਸ਼ਤ ਵੀਹ ਵਿਸਵੇ ਸੋਲਾਂ ਆਨੇ ਗੁਰੂ ਤੇ ਭਰੋਸਾ ਹੀ ਨਹੀਂ ਹੈ, ਤੇ ਬਾਕੀ ਕੀ ਬਚਿਆ?
ਚਲੋ ਜਾਓ, ਜਾਓ ਜਾਓ।
ਅਜੋ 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 ਅਜੋ।
ਚੱਲ ਜਿਹੜੀ
ਰੱਬ ਕੀ ਹੈ?
ਹੂੰ ਉੱਥੇ
ਰੱਬ ਕਿਸੇ ਨੇ ਵੇਖਿਆ? ਰੱਬ ਇੱਕ ਵਿਸ਼ਵਾਸ ਹੈ।
ਹੂੰ
ਮੈਂ ਪਹਿਲਾਂ ਤੈਨੂੰ ਰੱਖ ਖਵਾ ਦੂੰ
ਹੈ ਭਾਈ।
ਪਹਿਲਾਂ ਮੈਂ ਤਾਂ ਖਾਣਾ ਸੀ।
ਨਹੀਂ।
ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ।
ਚਲੋ ਚਲੋ, ਮਾਦੇ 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 ਦਾ ਉਹ ਬਈ ਕੋਈ ਨਾ ਝੂਠਾ ਲਾ ਪੁੱਤ,
ਉਹ ਮੱਧ
ਜੂਠਾ ਨਹੀਂ ਲਾਈਦਾ,
ਉਂਗਲੀ ਨਹੀਂ
ਜੋ ਵਾਸ ਬਸਤੈ, ਕੁਕਰ
ਇੱਕ ਦੂਜਾ ਚਮਚੇ ਹੋਰ ਲਿਆ ਉਹਦਾ।
ਬਸ ਮਾੜੇ ਜਿਹੇ ਹੱਥ ਨੂੰ ਲਾ ਦੇ।
ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੈ ਨਿਰੰਤਰ, ਘਟ ਹੀ
ਚਲੋ,
ਆਨਾ ਦੀ ਚੱਲ
ਖੋਜੋ
ਡੈਡੀ ਨੂੰ ਕੋਈ ਲਾ ਦੇ।
ਡੈਡੀ ਡੈਡੀ ਅਜੋ।
ਪਾਈ।
ਉਹ ਚਮਚੇ
ਤੁਹਾਡੇ ਗੁਰੂ ਨੇ ਤੁਹਾਨੂੰ ਇਹਨਾਂ ਰਿਸ਼ਤਿਆਂ ਦੀ ਬਹੁਤ ਪਵਿੱਤਰਤਾ ਦੱਸੀ ਹੈ।
ਥੋੜੀ ਜਿਹੀ ਉੱਥੇ ਰੱਖ ਦੇ ਬਸ, ਮਾੜੀ ਜਿਹੀ।
ਪਹਿਲੀ ਗੱਲ ਤੇ ਆਪਾਂ ਨੂੰ ਨਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਸਮਝਣਾ
ਤੂੰ ਖਵਾ ਚਮਚਾ। ਡੈਡੀ, ਤੁਸੀਂ ਖਵਾਉਣਾ ਸੀ।
ਕੋਈ ਨਾ।
ਮੈਨੂੰ ਇਦਾਂ ਲੱਗਦਾ ਵੀ ਸ਼ਾਇਦ ਸਾਨੂੰ ਬਿਲਕੁਲ ਇਹ ਨਹੀਂ ਪਤਾ ਕਿ ਗੁਰੂ ਨਾਨਕ ਸਾਹਿਬ ਆਪਣੇ
ਮੰਮਾ ਜਾਓ।
ਬਹਿ ਦਾਦੀ।
ਮਾਤਾ ਪਿਤਾ ਕੋਲ ਚੌਦਾਂ ਸਾਲ ਰਹੇ ਨੇ
ਉਹਦੇ ਲੈ ਲਾ ਤੂੰ ਉੱਥੇ ਦਾਦੀ ਵਾਲੀ।
ਤੇ ਚੌਦਾਂ ਸਾਲਾਂ ਦਾ ਬੱਚਾ ਦਸਵੀਂ ਕਰ ਜਾਂਦਾ ਹੈ।
ਮਾੜਾ ਜਿਹਾ ਪਾ ਦੇ ਦਾਦੀ ਵਾਲੀ, ਮਾੜਾ ਜਿਹਾ ਪਾਈ ਜਾਂਦਾ।
ਦਮ ਗੁਰਮਨ ਹੋ ਗਈ ਚਮਚਾ ਨਾ ਮਾਰ।
ਚੱਲ।
ਕੋਈ ਦੱਸ ਦੇ ਕਿ ਅਸੀਂ ਬੱਚੇ ਨੂੰ ਦਸਵੀਂ ਤੱਕ ਆਪਣੇ ਕੋਲ
ਗੁਰੂ ਉਧਰ ਤੇ ਕਰਤਾ ਕੇਕ ਚੱਲ।
ਦਾਦੀ ਨੂੰ ਫੜਾ ਦੇ ਚਮਚਾ, ਦਾਦੀ ਨੂੰ ਫੜਾ।
ਰੱਖਿਆ ਜਾਂ ਅਸੀਂ ਦਸਵੀਂ ਤੱਕ ਬੱਚੇ ਕੋਲ ਰਹੇ ਹਾਂ।
ਹਲੋ।
ਫਿਰ ਦੱਸ ਦਿਓ ਵੀ ਬੱਚੇ ਨੂੰ
ਨਾ।
ਨਾਲੇ ਆਪਦੀ ਖਵਾ ਤਾ ਉਹਨੇ।
ਨਾ ਪਾਈ ਜਾਂਦੀ ਆ, ਲੈ ਪਾਈ ਜਾਂਦੀ ਆ।
ਤੁਹਾਡੇ ਸੰਸਕਾਰ ਹੈਗੇ ਕਿ ਨਹੀਂ ਹੈਗੇ।
ਆਹ।
ਤੂੰ ਦਾਦੀ ਦੇ ਪਾ ਦੇ।
ਹਾਂ।
ਫਿਰ ਸਤਾਰਾਂ ਸਾਲ ਮਹਾਰਾਜ
ਤੁਹਾਡੇ ਪਾਪਾ ਨੂੰ ਦੂਜਾ ਕਰਨਾ।
ਚੱਲ।
ਆਪਣੇ ਪਰਿਵਾਰ ਵਿੱਚ ਰਹੇ ਨੇ।
ਚਲੋ।
ਆਜ ਬੜੇ ਬਾਬੂ ਤੁਸੀਂ
ਸਤਾਰਾਂ ਸਾਲ ਮਹਾਰਾਜ ਨੇ ਮੋਦੀ ਖਾਨਾ ਚਲਾਇਆ।
ਜਾਓ ਲੈ ਮੈਂ
ਆ ਜਾ।
ਅਸੀਂ ਤੇ ਤੇਰਾਂ ਤੋਲਿਆ ਤੇ ਤੇਰਾਂ ਤੇ ਜਾ ਕੇ ਤਕੜੀ ਰੱਖ ਦਿੱਤੀ।
ਜਾਓ ਤੁਸੀਂ।
ਇਕੱਤੀ ਬੱਤੀ ਸਾਲ ਬਣਦੇ ਨੇ ਜਦੋਂ ਸੱਚੇ ਪਾਤਸ਼ਾਹ ਪ੍ਰਚਾਰਕ ਦੌਰਿਆਂ ਤੇ ਗਏ ਨੇ, ਉਦਾਸੀਆਂ ਤੇ ਗਏ ਨੇ।
ਤੂੰ ਪਰੇ ਨੂੰ ਹੋ ਜਾ। ਫਿਰ ਤੂੰ ਚਾਚੀ ਨੂੰ ਮਿਲਦਾ ਨਾ ਗਈ।
ਲੈ ਵੀ ਚੱਕ ਲਓ ਬਾਬੇ ਦਾ
ਇੱਕੀ ਸਾਲ ਫਿਰ ਲਗਾਤਾਰ ਗਏ।
ਠੀਕ ਆ।
ਸਾਰੀਆਂ ਜ਼ਿੰਮੇਵਾਰੀਆਂ ਭੈਣ ਬੇਬੇ ਨਾਨਕੀ ਨੇ ਸੰਭਾਲੀਆਂ ਨੇ।
ਤੁਸੀਂ ਤਾਂ ਇੱਧਰ ਹੀ।
ਰਹਿਣ ਦੇ ਪਾਪਾ ਨੂੰ ਪੁੱਤ, ਫਿਰ ਹੁਣ
ਮੈਂ ਕੋਈ ਨਹੀਂ।
ਆਹੀ ਤਾਂ ਸਤਿਗੁਰੂ ਅੱਜ ਕਹਿੰਦੇ ਨੇ, ਮਾਈ ਬਾਪ ਪੁੱਤਰ
ਤੂੰ ਉਹ ਜੂਠਾ ਕਰ ਕਰ ਜੋ ਤੂੰ।
ਦੀਦੀ ਰਹਿ ਗਏ।
ਸਭ ਹਰ ਕੇ ਕੀਏ।
ਆ ਜਾਓ, ਆ ਜਾਓ ਤੁਸੀਂ ਵੀ।
ਕਿਹੜਾ ਰਿਸ਼ਤਾ ਮਾੜਾ ਹੈ?
You are also invited.
ਜਦੋਂ ਮਾਂ ਤ੍ਰਿਪਤਾ ਨੇ ਸਵਾਸ ਪੂਰੇ ਕੀਤੇ, ਪਿਤਾ ਕਾਲੂ ਨੇ ਕੀਤੇ, ਦੱਸੋ ਸਹੀ ਬਾਬਾ ਨਾਨਕ ਕਿੱਥੇ ਸੀ?
ਨਾ ਮੈਂ ਖਵਾਉਂਗੀ ਤੈਨੂੰ। Happy birthday, happy birthday.
ਮਟਰ ਖਾਓ।
ਤੁਸੀਂ ਜਾਂ ਇਹ ਕਰਦੇ ਵੀ ਬਾਬਾ ਨਾਨਕ ਤੇ ਕਦੇ ਘਰ ਹੀ ਨਹੀਂ ਆਇਆ, ਜਾਂ ਇਹ ਸਾਬਤ ਕਰਦੇ ਵੀ
ਚਲੋ ਬਸ ਰੈਡੀ।
ਸਰਨਾ ਕਿਆ ਕਰ।
ਬਾਬੇ ਨਾਨਕ ਨੇ ਤਾਂ ਬਸ ਉਹ ਤੇਰਾਂ ਤੇਰਾਂ ਹੀ ਕੀਤਾ।
ਆਜੋ ਬੈਠੋ, ਫੋਟੋ ਤਾਂ ਖਿਚਾ ਲਓ।
ਉਹ ਵੀ ਕੇਕ
ਤੁਹਾਡੇ ਬਾਬੇ ਨਾਨਕ ਦਾ ਨੌਕਰੀ ਵਿੱਚ ਤਿੰਨ ਵਾਰੀ ਆਡਿਟ ਹੋਇਆ ਹੈ,
ਨਾ।
ਲਓ ਜੀ,
ਔਰ ਜਦੋਂ ਆਡਿਟ ਹੋਇਆ
ਤੁਸੀਂ ਬੈਠੋ ਮੰਮਾ।
ਮਿਲ ਗਿਆ ਗਿਫਟ ਇਹਨੂੰ।
ਸੁਲਤਾਨਪੁਰ ਦੇ ਨਵਾਬ ਨੇ ਜਿੰਨੇ
ਨਹੀਂ, ਮੈਂ ਤਾਂ ਕਰਦੀ ਸੀ।
ਤੇ ਇਧਰੋਂ ਬਾਬੇ ਦੀ ਬਾਣੀ ਵੀ ਚੱਲਦੀ ਆ ਵਿੱਚ,
ਲੇਖਾਕਾਰ ਨੇ ਸਾਰੇ ਇਕੱਠੇ ਕਰਕੇ ਬਿਠਾਏ,
ਦਾਦੀ, ਤੁਸੀਂ ਇੱਥੇ ਬਹਿ ਜਾਓ ਆਹ ਵਾਲੀ ਤੇ।
ਸਾਰਾ ਕੁਝ ਸਹੀ ਹੋ ਰਿਹਾ।
ਤਿੰਨੇ ਵਾਰੀ ਗੁਰੂ ਨਾਨਕ ਦੇ ਪੈਸੇ ਬਚੇ।
ਇਧਰੋਂ ਆਹ ਕੱਦੂ ਰਾਮ ਬੈਠਾ ਆਪਦਾ ਕੈਮਰਾ ਚੱਕੀ।
ਆਪਾਂ ਸਾਬਤ ਕਰਦੇ ਬਾਬੇ ਨਾਨਕ ਨੂੰ ਹਿਸਾਬ ਕਿਤਾਬ ਆਉਂਦਾ ਹੀ ਨਹੀਂ ਸੀਗਾ। ਕਿਹੋ ਜਿਹੇ ਸਿੱਖ ਆਪਾਂ,
ਤੂੰ ਬਹਿ ਜਾ। ਮੈਂ ਗਲਤ ਬਹਿ ਗਈ, ਮੈਂ ਬਚਾ ਲਈ।
ਕਿੰਨੀ ਵਡਿਆਈ ਕਰਦੇ ਆਪਾਂ ਆਪਣੇ ਸੱਚੇ ਪਾਤਸ਼ਾਹ।
ਚੱਲ ਕੋਈ ਨਹੀਂ, ਕੋਈ ਨੀ ਪੁੱਤ।
ਚਲੋ ਠੀਕ ਆ ਜੀ, ਓਕੇ ਬਾਏ ਸਾਰਿਆਂ ਨੂੰ।